ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਚਾਰ ਅਗਸਤ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਵਾ ਕੁ ਸੱਤ ਦਾ ਟਾਈਮ ਹੋਣ ਜਾ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਆਉਂਦੇ ਜਿਹੜੇ ਤਿੰਨ ਚਾਰ ਦਿਨ ਹੋਣਗੇ ਉਹ ਮੀਂਹਾਂ ਵਾਲੇ ਹੋਣਗੇ, ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਜਾਂ ਫਿਰ ਹਰਿਆਣਾ ਦੇ ਉੱਤਰ ਪੂਰਬੀ ਖੇਤਰ ਮੀਂਹਾਂ ਨਾਲ ਕਵਰ ਹੋ ਸਕਦੇ ਨੇ। ਸੋ ਬੀਤੀ ਰਾਤ ਯਾਨੀ ਕਿ ਤਿੰਨ ਚਾਰ ਵਜੇ ਤੋਂ ਜਿਹੜੇ ਮੀਂਹ ਸ਼ੁਰੂ ਹੋਏ, ਖਾਸ ਕਰ ਲੁਧਿਆਣਾ ਜ਼ਿਲ੍ਹਾ, ਲੁਧਿਆਣਾ ਦੇ ਜਿਹੜੇ ਜੀਟੀ ਰੋਡ ਦੇ ਨਾਲ ਲੱਗਦੇ ਜਿਹੜੇ ਵੀ ਖੇਤਰ ਹੈ, ਲੁਧਿਆਣਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਸਰਹੰਦ ਹੋ ਗਿਆ, ਖੰਨਾ ਹੋ ਗਿਆ, ਸਮਰਾਲਾ ਹੋ ਗਿਆ, ਪਟਿਆਲੇ ਦੇ ਖੇਤਰ ਹੋ ਗਏ, ਨਾਲ ਲੱਗਦੇ ਕੁਛ ਜਿਹੜੇ ਆਲੇ ਦੁਆਲੇ ਦੇ ਖੇਤਰ ਨੇ, ਜਿਹੜਾ ਇੱਕ ਆਪਾਂ ਲਾਈਨ ਖਿੱਚ ਦਈਏ ਤਾਂ ਇੱਕ ਲਾਈਨ ਦੀ ਤਰ੍ਹਾਂ ਜਿਹੜੇ ਮੀਂਹ ਲੱਗੇ ਨੇ ਅਤੇ ਜੀਟੀ ਰੋਡ ਦੇ ਆਲੇ ਦੁਆਲੇ ਜਿਹੜੇ ਵੀ ਖੇਤਰ ਪੈਂਦੇ ਆ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਏ ਨੇ। ਕਿਤੇ ਕਿਤੇ ਤਗੜੀ ਝੱਟ ਲੱਗ ਚੁੱਕੀ ਹੈ ਅਤੇ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਨਾਲ ਕੰਮ ਸਰ ਗਿਆ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਕੁਛ ਖੇਤਰਾਂ ਦੇ ਵਿੱਚ, ਦਸੂਹਾ ਦੇ ਨਾਲ ਲੱਗਦੇ ਕੁਛ ਖੇਤਰਾਂ ਦੇ ਵਿੱਚ, ਸਮਰਾਲਾ, ਖਮਾਣੋ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਹੋਏ ਨੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਇਹਨਾਂ ਖੇਤਰਾਂ ਦੇ ਕੁਛ ਖੇਤਰ ਨੇ ਜਿੱਥੇ ਮੀਂਹ ਲੱਗੇ ਨੇ, ਬਾਕੀ ਖੇਤਰ ਸੁੱਕੇ ਪਏ ਨੇ। ਨਵਾਂ ਸ਼ਹਿਰ ਦੇ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ। ਸੋ ਇਸ ਵੇਲੇ ਜਿਹੜਾ ਇੱਕ ਤਗੜਾ ਬੱਦਲ ਬਣਿਆ ਹੋਇਆ ਹਰਿਆਣਾ ਅਤੇ ਦਿੱਲੀ ਦੇ, ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਪਾਸੇ। ਸੋ ਇੱਥੇ ਜਿਹੜੇ ਆ ਮੀਂਹ ਲੱਗ ਰਹੇ ਨੇ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਹਾਲੇ ਆਉਂਦੇ ਘੰਟਿਆਂ ਦੇ ਵਿੱਚ। ਅਤੇ ਆਉਂਦੇ ਘੰਟਿਆਂ ਦੇ ਵਿੱਚ ਫਿਰ ਤੋਂ ਇੱਕ ਮੀਂਹਾਂ ਦਾ ਜਿਹੜਾ ਕਹਿ ਸਕਦੇ ਹਾਂ ਹਲਕੇ ਦਰਮਿਆਨੀ ਝੱਟ ਜਿਹੜੀ ਆ ਮੀਂਹਾਂ ਦੀ ਲੱਗ ਸਕਦੀ ਹੈ ਜਾਂ ਫਿਰ ਹਲਕੀ ਕਿਣਮਿਣ ਹੋ ਸਕਦੀ ਹੈ ਦੁਪਹਿਰ ਤੋਂ ਪਹਿਲਾਂ ਪਹਿਲਾਂ। ਖਾਸ ਕਰ ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਰਹੰਦ, ਰਾਜਪੁਰਾ, ਲੁਧਿਆਣਾ ਔਰ ਸਮਰਾਲਾ, ਖਮਾਣੋ, ਡੇਰਾਬੱਸੀ, ਮੋਹਾਲੀ, ਪੰਚਕੂਲਾ ਅਤੇ ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਦਰਮਿਆਨੇ ਮੀਂਹ ਦਰਜ ਹੋ ਹੋ ਜਾਣ ਆਉਂਦੇ ਚਾਰ ਪੰਜ ਘੰਟਿਆਂ ਤੋਂ ਪਹਿਲਾਂ ਪਹਿਲਾਂ। ਸੋ ਇਹ ਜਿਹੜੇ ਮੌਨਸੂਨ ਦੇ ਮੀਂਹ ਹੁੰਦੇ ਨੇ, ਮੁੱਖ ਤੌਰ 'ਤੇ ਰਾਤ ਦੇ ਦੋ ਤਿੰਨ ਵਜੇ ਸ਼ੁਰੂ ਹੁੰਦੇ ਨੇ ਅਤੇ ਬਾਰਾਂ ਵਜੇ ਤੋਂ ਪਹਿਲਾਂ, ਯਾਨੀ ਕਿ ਦੁਪਹਿਰ ਤੋਂ ਬਾਰਾਂ ਵਜੇ ਤੋਂ ਪਹਿਲਾਂ ਇਹਨਾਂ ਦੀ ਸਮਾਪਤੀ ਹੋ ਜਾਂਦੀ ਹੈ। ਦੁਪਹਿਰ ਤੋਂ ਬਾਅਦ ਜੇਕਰ ਬੱਦਲ ਬਣਦਾ ਤਾਂ ਉਹ ਬਹੁਤਾ ਐਕਟਿਵ ਨਹੀਂ ਹੁੰਦਾ, ਜੇਕਰ ਐਕਟਿਵ ਹੋ ਵੀ ਜਾਂਦਾ ਤਾਂ ਕੁਛ ਖੇਤਰਾਂ ਤੱਕ ਸੀਮਿਤ ਰਹਿੰਦਾ। ਇਸ ਲਈ ਦੁਪਹਿਰ ਤੋਂ ਪਹਿਲਾਂ ਪਹਿਲਾਂ ਮੀਂਹ ਲੱਗਣ ਦੇ ਇਹਨਾਂ ਜ- ਖੇਤਰਾਂ ਦੇ ਵਿੱਚ ਆਸਾਰ ਬਣੇ ਹੋਏ ਨੇ। ਕਿਤੇ ਕਿਤੇ ਹਲਕੀ ਕਿਣਮਿਣ, ਕਿਤੇ ਹੋ ਸਕਦਾ ਕੁਝ ਤੇਜ਼ ਛਰਾਟੇ ਵੀ ਪਹੁੰਚ ਜਾਣ ਆਉਂਦੇ ਘੰਟਿਆਂ ਦੇ ਵਿੱਚ। ਸੋ ਮੀਂਹ ਚੱਲਦੇ ਰਹਿਣੇ ਆ ਜੀ, ਕਿਉਂਕਿ ਜਿਹੜੀ ਮੌਨਸੂਨ ਟਰਫ ਜਿਹੜੀ ਮੈਦਾਨਾਂ 'ਤੇ ਬਣੀ ਹੋਈ ਸੀ, ਮੈਦਾਨਾਂ ਤੋਂ ਹੁਣ ਉੱਤੇ ਜਾ ਕੇ ਜਿਹੜੀ ਪਹਾੜਾਂ ਦੇ ਨਾਲ ਜਾ ਲੱਗੀ ਆ। ਹਿਮਾਚਲ, ਉੱਤਰਾਖੰਡ ਦੇ ਵਾਲੇ ਪਾਸਿਆਂ ਦੇ ਵਿੱਚ ਭਾਰੀ ਮੀਂਹ ਦਰਜ ਹੋਣਗੇ ਹਾਲੇ ਆਉਂਦੇ ਦਿਨਾਂ ਦੇ ਵਿੱਚ ਅਤੇ ਇਹ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਮੈਦਾਨਾਂ ਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਵੀ ਤਗੜੇ ਮੀਂਹ ਲੱਗਣਗੇ ਹਾਲੇ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਬਾਕੀ ਅਪਡੇਟ ਅਸੀਂ ਤੁਹਾਨੂੰ ਲਾਈਵ ਦਿੰਦੇ ਰਹਾਂਗੇ। ਦੁਪਹਿਰ ਦੀ ਵੀਡੀਓ ਦੇ ਵਿੱਚ ਫਿਰ ਤੋਂ ਲਾਈਵ ਆਵਾਂਗੇ ਅਤੇ ਦੱਸਾਂਗੇ ਤੁਹਾਨੂੰ ਦੁਪਹਿਰ ਜਾਂ ਰਾਤ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਧੰਨਵਾਦ।